ਲੈਂਡ ਪੂਲਿੰਗ ਸਕੀਮ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਕੇਂਦਰ ਸਰਕਾਰ ਦੇ ਨਾਲ ਰਲੀ ਹੋਈ ਹੈ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਧੱਕੇ ਨਾਲ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ ਉਹ ਅਕਵਾਇਰ ਕੀਤੀ ਜਾ ਰਹੀ ਹੈ ਅਤੇ ਜਿਹੜਾ ਪੈਂਹਠ ਹਜ਼ਾਰ ਜਿਹੜਾ ਏਕੜ ਹੈ ਉਹ ਜਿਹੜਾ ਅਕਵਾਇਰ ਕਰਨਾ ਹੈ ਅਤੇ ਜਿਹੜਾ ਪਿੰਡਾਂ ਦੇ ਵਿੱਚ ਜਿਹੜੇ ਜ਼ਿਮੀਂਦਾਰ ਨੇ ਉਹ ਬਿਲਕੁਲ ਜ਼ਮੀਨ ਦੇਣ ਲਈ ਮ- ਨਾ ਮਨਜ਼ੂਰ ਕਰ ਰਹੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਹੈ ਅਤੇ ਜਿਹੜੀ ਧੱਕੇ ਨਾਲ ਉਹਨਾਂ ਦੀ ਜ਼ਮੀਨ ਖੋਹਣ ਜਾ ਰਹੇ ਨੇ ਅਤੇ ਜਿਹੜਾ ਇਹ ਸਰਕਾਰ ਹੈ ਉਹ ਕੇਂਦਰ ਸਰਕਾਰ ਦੇ ਨਾਲ ਰਲ ਕੇ ਚੱਲ ਰਹੀ ਹੈ ਅਤੇ ਜਿਹੜੀ ਪਿੰਡਾਂ ਦੀ ਆਬਾਦੀ ਆ ਉਹ ਪਹਿਲਾਂ ਹੀ ਘਟ ਗਈ ਹੈ ਅਤੇ ਸ਼ਹਿਰਾਂ ਦੇ ਵਿੱਚ ਲੋਕ ਵਸ ਗਏ ਨੇ ਅਤੇ ਜਿਹੜਾ ਇਸ ਨੂੰ ਵੱਡੇ ਪੱਧਰ ਦੇ ਉੱਤੇ ਜਿਹੜੀ ਜ਼ਮੀਨ ਹੈ ਉਸ ਨੂੰ ਤਾਂ ਲਿਆ ਜਾ ਰਿਹਾ ਕਿ ਇੱਥੇ ਵੱਡੇ ਵੱਡੇ ਮਾਲ, ਵੱਡੇ ਵੱਡੇ ਇੰਡਸਟਰੀਆਂ ਆਉਣਗੀਆਂ ਅਤੇ ਕੀ ਪੰਜਾਬ ਦਾ ਇਸ ਨਾਲ ਵਿਕਾਸ ਹੋਵੇਗਾ। ਜਿਹੜਾ ਕਿਸਾਨ ਆਗੂ ਹੈ ਪੁੱਛ ਰਿਹਾ ਕਿ ਸਾਡੇ ਪਿੰਡਾਂ ਨੂੰ ਉਜਾੜ ਕੇ, ਇੰਨਾ ਸੋਹਣਾ ਵਾਤਾਵਰਨ ਉਜਾੜ ਕੇ ਤੁਸੀਂ ਕੀ ਵਿਕਾਸ ਕਰ ਲਓਗੇ? ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਲੈਂਡ ਪੂਲਿੰਗ ਸਕੀਮ ਦੀ ਪੰਜਾਬ ਸਰਕਾਰ ਵੱਲੋਂ ਪੈਂਹਠ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਦੀ ਐਕਵਾਇਰ ਕੀਤੀ ਜਾ ਰਹੀ ਹੈ ਜ਼ਬਰਦਸਤੀ। ਉਹਦੇ ਤੇ ਅਰਬਨ ਅਸਟੇਟ ਵਸਾਉਣੇ ਆ। ਉਹ ਕਾਰਪੋਰੇਟ ਦਾ ਏਜੰਡਾ ਵਾ ਵੀ ਪਿੰਡਾਂ ਨੂੰ ਉਜਾੜਨਾ ਵਾ ਤੇ ਸ਼ਹਿਰਾਂ ਨੂੰ ਵਸਾਉਣਾ ਵਾ, ਪਿੰਡਾਂ ਦੀ ਆਬਾਦੀ ਘਟਾਉਣੀ ਆ ਤੇ ਸ਼ਹਿਰਾਂ ਵੱਲ ਸ਼ਹਿਰਾਂ ਦੀ ਆਬਾਦੀ ਵਧਾਉਣੀ ਆ, ਜਿਹਦੇ ਤਹਿਤ ਪਹਿਲਾਂ ਹੀ ਇਹ ਜਿਹੜੀ ਸ਼ਹਿਰਾਂ ਦੀ ਆਬਾਦੀ ਸਾਰੀ ਪੰਦਰਾਂ ਵੀਹ ਪਰਸੈਂਟ ਹੁੰਦੀ ਸੀ, ਪੇਂਡੂ ਏਰੀਏ ਦੇ ਵਿੱਚ ਸੱਤਰ ਪਰਸੈਂਟ ਤੋਂ ਵੀ ਵੱਧ ਜਿਹੜੇ ਆ ਉਹ ਆਬਾਦੀ ਸੀ। ਅੱਜ ਸਿਰਫ ਜਿਹੜੀ ਆ ਪਚਵੰਜਾ ਤੋਂ ਸੱਠ ਪਰਸੈਂਟ ਜਿਹੜੀ ਉਹ ਪਿੰਡਾਂ ਦੀ ਆਬਾਦੀ ਰਹਿ ਗਈ ਆ, ਚਾਲੀ ਤੋਂ ਪੰਤਾਲੀ ਪਰਸੈਂਟ ਤੱਕ ਜਿਹੜੀ ਸ਼ਹਿਰਾਂ ਦੀ ਆਬਾਦੀ ਹੋ ਗਈ ਆ। ਉਸ ਨੂੰ ਇਹ ਹੋਰ ਵਧਾ ਰਿਹਾ ਹੈ। ਇਹ ਕਾਰਪੋਰੇਟ ਦਾ ਏਜੰਡਾ ਪੂਰੀ ਤਰ੍ਹਾਂ ਲਾਗੂ ਕਰ ਰਿਹਾ ਕੇਂਦਰ ਸਰਕਾਰ ਦੇ ਦਬਾਅ ਹੇਠ ਤੇ ਵਰਲਡ ਬੈਂਕ ਦੇ ਦਬਾਅ ਹੇਠ, ਕਾਰਪੋਰੇਟ ਜਗਤ ਦੇ ਦਬਾਅ ਹੇਠ ਪੰਜਾਬ ਦੀ ਸਰਕਾਰ ਜਿਹੜੀ ਆ ਕੇਜਰੀਵਾਲ ਦੀ ਆ। ਤੇ ਉਹਦੇ ਲਈ ਜਿਹੜੀਆਂ ਆ ਵਿਧਾਨ ਸਭਾ ਦਾ ਸੈਸ਼ਨ ਹੋਇਆ ਚਾਰ ਦਿਨ, ਉੱਥੇ ਬਥਵੀਆਂ ਮਾਰੀਆਂ ਗਈਆਂ, ਗਾਲਾਂ ਕੱਢੀਆਂ ਗਈਆਂ ਇੱਕ ਦੂਜੇ ਨੂੰ। ਉਹਦੇ ਵਿੱਚ ਇੱਥੋਂ ਤੱਕ ਕਿਹਾ ਗਿਆ ਤੇਰੇ ਗਲ ਰੱਸਾ ਪਾ ਲਾਂਗੇ, ਇੱਥੋਂ ਤੱਕ ਕਿਹਾ ਗਿਆ ਤੈਨੂੰ ਵੇਖ ਲਾਂਗੇ, ਤੂੰ ਸਾਡੇ ਨਾਲ ਪੰਗਾ ਲੈ ਕੇ ਵੇਖ। ਇਹੋ ਜਿਹੇ ਜਿਹੜੇ ਆ ਵਾਕ ਉਚਾਰੇ ਗਏ ਆ, ਜਿਹੜੇ ਨਿਮਾਣਾ ਜਿੱਥੋਂ ਪਤਾ ਲੱਗਦਾ ਵੀ ਇਹਨਾਂ ਦਾ ਪੱਧਰ ਕੀ ਆ। ਜਿਹੜੇ ਐਮਐਲਏ ਚੁਣ ਕੇ ਗਏ ਇੱਕ ਸੌ ਸਤਾਰਾਂ ਉੱਥੇ, ਉਹਨਾਂ ਦਾ ਪੱਧਰ ਕੀ ਆ ਤੇ ਕਿੰਨੇ ਨੀਵੇਂ ਪੱਧਰ ਦੇ ਲੋਕ ਲੋਕਾਂ ਨੇ ਚੁਣ ਕੇ ਭੇਜੇ ਹੋਏ ਆ। ਇਸ ਤੋਂ ਇਲਾਵਾ ਜਿਹੜਾ ਵਿਰੋਧੀ ਪਾਰਟੀਆਂ ਵਾ ਉਹਨਾਂ ਨੇ ਵੀ ਕੋਈ ਆਵਾਜ਼ ਉਠਾਈ ਨਾ, ਹਾਕਮ ਹਾਕਮ ਜਮਾਤ ਨੇ ਲੈਂਡ ਪੂਲਿੰਗ ਦੀ ਕੋਈ ਗੱਲ ਕੀਤੀ ਹੈ ਤੇ ਨਾ ਹੀ ਵਿਰੋਧੀ ਪਾਰਟੀਆਂ ਨੇ, ਕਾਂਗਰਸ ਨੇ ਕੋਈ ਕੀਤੀ ਹੈ। ਤੇ ਜਿਹੜੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਆਂਦੇ ਜਿਹਨੂੰ ਬਾਦਲ, ਉਹਨਾਂ ਵੱਲੋਂ ਦੋ ਹਜ਼ਾਰ ਤੇਰਾਂ ਚ ਇਹ ਲੈਂਡ ਪੂਲਿੰਗ ਸਕੀਮ ਪਹਿਲਾਂ ਲਿਆਂਦੀ ਹੋਈ ਹੈ। ਉਸੇ ਚ ਤਬਦੀਲੀ ਕਰਕੇ ਹੁਣ ਭਗਵੰਤ ਮਾਨ ਦੀ ਜਾਂ ਕੇਜਰੀਵਾਲ ਦੀ ਜਿਹੜੀ ਸਰਕਾਰ ਆ ਉਹ ਕਿਸਾਨਾਂ ਤੋਂ ਜ਼ਮੀਨਾਂ ਅੜੀ ਹਥਿਆਉਣ ਦੇ ਰਾਹ ਪਈ ਹੋਈ ਹੈ। ਇਸ ਕਰਕੇ ਸਾਰੇ ਇਸੇ ਮਾਮਲੇ ਵਿੱਚ ਨੰਗੇ ਆ। ਤੇ ਇਹਦੇ ਇਹਦੇ ਬਾਰੇ ਇਹਦੇ ਬਾਰੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਆ, ਉਹਨਾਂ ਨੇ ਅਠਾਰਾਂ ਤਰੀਕ ਨੂੰ ਸਾਰੀਆਂ ਪਾਰਟੀਆਂ ਦੀ, ਹੁਕਮਰਾਨ ਪਾਰਟੀ ਤੇ ਵਿਰੋਧੀ ਪਾਰਟੀਆਂ ਨੂੰ ਇੱਕ ਸੱਦਾ ਪੱਤਰ ਦਿੱਤਾ ਹੋਇਆ ਵੀ ਆਓ ਸਾਡੇ ਨਾਲ ਆਣ ਕੇ ਮੀਟਿੰਗ ਕਰੋ, ਲੈਂਡ ਪੂਲਿੰਗ ਸਕੀਮ ਤੇ ਆਪਣੀ ਨੀਤੀ ਦੱਸੋ। ਉਹ ਕੀ ਉਹ ਉਸ ਤੇ ਕੀ ਨੀਤੀ ਦੱਸਣਗੇ ਬਈ? ਉਹ ਤੇ ਉੱਤੇ ਛਪਾਈ ਆ। ਅਕਾਲੀ ਦਲ ਵੀ ਉਸ ਸਕੀਮ ਦੇ ਨਾਲ ਆ, ਕਾਰਪੋਰੇਟ ਏਜੰਡੇ ਦੇ ਨਾਲ ਆ, ਕਾਂਗਰਸ ਵੀ ਉਸੇ ਦੇ ਨਾਲ ਆ, ਤੇ ਆਮ ਆਦਮੀ ਪਾਰਟੀ ਲਿਆ ਰਹੀ ਹੈ ਤੇ ਭਾਜਪਾ ਵਾਲੀ ਵੀ ਉਹਨਾਂ ਦੇ ਨਾਲ ਆ, ਭਾਜਪਾ ਵਾਲੀ ਵੀ ਲਿਆ ਰਹੀ ਹੈ। ਉਹ ਤੇ ਇਹਨਾਂ ਦਾ ਕੀ ਰੌਲਾ ਵਾ ਤੇ ਕੀ ਤੁਹਾਨੂੰ ਇਹ ਕਿਹੜੀ ਉੱਥੇ ਕਿਹੜੀ ਸਲਾਹ ਦੇ ਦੇਣਗੇ? ਇਸ ਕਰਕੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਨੇ ਇਹਨਾਂ ਨੂੰ ਸੱਦਿਆ, ਉਹਦੇ ਚ ਕੀ ਏ ਕੀ ਇਹ ਲੈਂਡ ਪੂਲਿੰਗ ਸਕੀਮ ਦਾ ਕੀ ਵਿਰੋਧ ਕਰਨਗੇ? ਉਹ ਕਾਰਪੋਰੇਟ ਦੇ ਸਵਾ ਸਾਰੇ ਸੇਵਾਦਾਰ, ਇਹਨਾਂ ਦਾ ਕਾਰਪੋਰੇਟ ਦੇ ਏਜੰਡੇ ਉੱਤੇ ਕੋਈ ਮਤਭੇਦ ਨਹੀਂ ਹੈ। ਇਸ ਲਈ ਅਸੀਂ ਇਹਨਾਂ ਜਿਹੜੀਆਂ ਹੈਗੀਆਂ ਵਾ ਰਾਜਨੀਤਿਕ ਪਾਰਟੀਆਂ, ਇਹਨਾਂ ਤੋਂ ਲੋਕਾਂ ਦੇ ਜਾਂ ਕਿਸਾਨਾਂ ਦੇ ਭਲੇ ਦੀ ਕੋਈ ਆਸ ਨਹੀਂ ਰੱਖਦੇ, ਤੇ ਨਾ ਇਹਨਾਂ ਕਦੀ ਭਲਿਆ ਭਲਾ ਭਲਾ ਕਰਨਾ ਵਾ, ਨਾ ਇਹਨਾਂ ਦੇ ਭਲੇ ਦੀ ਆਸ ਆ, ਕਿਉਂਕਿ ਇਹਨਾਂ ਦਾ ਏਜੰਡਾ ਵੱਖਰਾ ਵਾ। ਇਹਨਾਂ ਦਾ ਲੋਕਾਂ ਨੂੰ ਮਾਰਨ ਦਾ ਏਜੰਡਾ ਵਾ, ਲੋਕਾਂ ਤੋਂ ਜ਼ਮੀਨਾਂ ਖੋਹਣ ਦਾ ਏਜੰਡਾ ਵਾ। ਦੂਸਰੀ ਗੱਲ, ਅਸੀਂ ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਇੱਕੀ ਇੱਕੀ ਜੁਲਾਈ ਨੂੰ ਕੋਰ ਕਮੇਟੀ ਦੀ ਮੀਟਿੰਗ ਸੱਦ ਲਈ ਆ। ਉਹਦੇ ਵਿੱਚ ਲੈਂਡ ਪੂਲਿੰਗ ਸਕੀਮ ਬਾਰੇ ਖੁੱਲ੍ਹ ਕੇ ਚਰਚਾ ਕਰਕੇ ਇਹਦੀ ਰਣਨੀਤੀ ਲਿਖੀ ਜਾਵੇਗੀ। ਤੇ ਪੰਜਾਬ ਦੇ ਲੋਕਾਂ ਨੂੰ ਮੇਰਾ ਅਪੀਲ ਆ ਕਿ ਪੰਜਾਬ ਦੇ ਲੋਕੋ, ਉੱਠ ਕੇ ਬਾਹਰ ਆਓ। ਕੋਈ ਵੀ ਜ਼ਮੀਨ ਅਰਬਨ ਅਸਟੇਟ ਵਾਸਤੇ ਸਾਨੂੰ ਨਹੀਂ ਦੇਣੀ ਚਾਹੀਦੀ ਕਿਸੇ ਵੀ ਕੀਮਤ ਦੇ ਉੱਤੇ, ਤੇ ਨਾਲ ਨਾ ਹੀ ਇਹਨਾਂ ਨੂੰ ਇੰਡਸਟਰੀ ਵਾਸਤੇ ਕੋਈ ਜ਼ਮੀਨ ਦੇਣੀ ਚਾਹੀਦੀ ਆ। ਉਹਦੇ ਵਾਸਤੇ ਬੜੇ ਵੱਡੇ ਪੱਧਰ ਤੇ ਜ਼ਮੀਨਾਂ ਅਕਵਾਇਰ ਕਰ ਰਹੇ ਆ। ਇੰਡਸਟਰੀ ਜਿਹੜੀ ਆ ਉਹ ਕਿਸਾਨਾਂ ਦਾ, ਆਪਣਾ ਲੋਕਾਂ ਦਾ ਵਿਨਾਸ਼ ਆ ਪੰਜਾਬ ਦਿਆਂ ਦਾ, ਤੇ ਕਾਰਪੋਰੇਟ ਦਾ ਜਿਹੜਾ ਵਾ ਵਿਕਾਸ ਆ ਉਹਦਾ ਤੇ ਕਰ ਰਹੇ ਆ। ਤੇ ਥਾਂ ਥਾਂ ਤੇ ਉਹਨਾਂ ਜਿਹੜੇ ਆ ਉਹਨਾਂ ਦੇ ਜਿਹੜੀਆਂ ਫੈਕਟਰੀਆਂ ਲੱਗਣੀਆਂ ਲੱਗੀਆਂ ਵੀ ਆ, ਉਹਨਾਂ ਦਾ ਵਿਰੋਧ ਹੋ ਰਿਹਾ। ਉਹ ਪਾਣੀ ਪ੍ਰਦੂਸ਼ਿਤ ਕਰ ਰਹੇ ਆ, ਹਵਾ ਪ੍ਰਦੂਸ਼ਿਤ ਕਰ ਰਹੇ ਆ, ਲੋਕਾਂ ਨੂੰ ਮਾਰ ਰਹੇ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਹੇ ਆ। ਇਸ ਕਰਕੇ ਇਹ ਜਿਹੜਾ ਲੋਕਾਂ ਦੇ ਵਿਨਾਸ਼ ਦਾ ਏਜੰਡਾ ਵਾ, ਇਹਨੂੰ ਇਹਨੂੰ ਪੰਜਾਬ ਦੇ ਵਿੱਚੋਂ ਲਾਂਭੇ ਕਰਕੇ ਛੱਡੀਏ। ਤੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਬਾਕੀ ਸਾਰੇ ਜਿਹੜੇ ਆਪਣੀਆਂ ਜਥੇਬੰਦੀਆਂ ਨਾਲ ਜਿਹੜਾ ਵਾ ਸਾਰਾ ਜਿਹੜਾ ਵਾ ਜਿਹੜੇ ਵੀ ਲੜਨ ਵਾਲੇ ਲੋਕ ਆ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੇ ਨਾਲ ਲੱਗ ਕੇ ਪੂਰੇ ਜ਼ੋਰ ਦੇ ਨਾਲ ਇਸ ਕਾਰਪੋਰੇਟੀ ਜਿਹੜਾ ਕਾਰਪੋਰੇਟ ਪੱਖੀ ਵਿਕਾਸ ਏਜੰਡਾ ਵਾ ਇਹਨਾਂ ਦਾ, ਉਹਦਾ ਉਹਨੂੰ ਪੰਜਾਬ ਚੋਂ ਲਾਗੂ ਹੋਣ ਤੋਂ ਰੋਕਾਂਗੇ ਤੇ ਸੰਘਰਸ਼ ਨੂੰ ਤੇਜ਼ ਕਰਾਂਗੇ।